ਰੋਲ ਨੂੰ ਜਿਹੜੀ ਮਹਿਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਇਸ ਦੇ ਤਹਿਤ ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਕਾਜਨ ਜੀ ਦੇ ਨਮਾਈ ਹੇਠ ਤ੍ਰੀ ਕੋਟ ਜਿਹੜੀ ਪੁਲਿਸ ਲਗਾਤਾਰ ਜਿਹੜਾ ਇਸ ਦੇ ਉੱਪਰ ਸਿਕੰਜਾ ਕੱਸਿਆ ਹੋਇਆ ਹੈ ਜਿਹੜੇ ਸਾਡੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਿਹੜੀ ਮੀਨਸ ਮਗਲਰ ਨੇ ਤੇ ਸਾਡੇ ਜਿਹੜੇ ਸੀਐਸਟਾਫ ਦੀ ਜਿਹੜੀ ਟੀਮ ਹੈ ਹਰ ਟਾਈਮ ਹੌਨਰ ਨਿਗਰੱਖ ਰਹੀ ਹੈ ਵੀ ਕੋਈ ਕਿਤੇ ਵੀ ਕੋਈ ਵੱਡੇ ਲੈਵਲ ਤੇ ਕੋਈ ਸਮਗਲਿੰਗ ਕਰਨ ਕਰਦਾ ਤੇ ਇਸ ਤਰ੍ਹਾਂ ਉਸ ਟਾਈਮ ਸਾਨੂੰ ਕਾਮਯਾਬੀ ਮਿਲੀ ਜਦੋਂ ਸਾਡੇ ਸੀਨੀਅਰ ਇਨਸਪੈਕਟਰ ਸ੍ਰੀ ਮਰਿੰਦਰ ਸਿੰਘ ਜੀ ਨੂੰ ਤੇ ਉਹਨਾਂ ਦੇ ਜਿਹੜੇ ਏਐਸਸੀ ਹਾਕਮ ਸਿੰਘ ਜਦੋਂ ਜੋਗੀਆਂ ਵਾਲੀ ਬਸਤੀ ਦੇ ਨੇੜੇ ਇੱਕ ਛੱਕੀ ਪੁਰਸ਼ਾਂ ਤਲਾਸ਼ ਵਿੱਚ ਜਦੋਂ ਜਾ ਰਹੇ ਸੀ ਤਾਂ ਇਹਨਾਂ ਨੂੰ ਚਾਰ ਜਣੇ ਮੌਕੇ ਤੇ ਲੜਕੇ ਦਿਖਾਈ ਦਿੱਤੇ ਜਦੋਂ ਸ਼ੱਕ ਦੇ ਆਧਾਰ ਤੇ ਜਦੋਂ ਇਹਨਾਂ ਨੂੰ ਰੋਕਿਆ ਤਾਂ ਇਹਨਾਂ ਵਿੱਚੋਂ ਇੱਕ ਜਣੇ ਪਛੰਚੇ ਚ ਕੰਮ ਜਾਉਗੇ ਫਿਰ ਤਿੰਨਾਂ ਨੂੰ ਮੌਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਦੋਂ ਇਹਨਾਂ ਨੂੰ ਗਿਫਤਾ ਕੀਤਾ ਗਿਆ ਤਾਂ ਇਹਨਾਂ ਦੇ ਕੋਲੋਂ ਸਾਡੀ ਜਿਹੜੇ ਦੋਸ਼ੀ ਸੀ ਜਿਹੜੇ ਮੈਂ ਦੱਸਦਾ ਵੀ ਉਹਨਾਂ ਦੇ ਨਾਂ ਇੱਕ ਤਾਂ ਮਨਜੀਤ ਸਿੰਘ ਉੱਤੇ ਕਸ਼ਮੀਰ ਸਿੰਘ ਜੋਗਿਆਂ ਵਾਲੀ ਬਸਤੀਆਂ ਰਹਿਣ ਵਾਲਾ ਸੀ ਦੂਸਰਾ ਜਮੀਤ ਸਿੰਘ ਗਲੀ ਨੰਬਰ 2 ਫਰੀਕੁਰ ਜੀਵਨ ਨਗਰ ਦਾ ਰਹਿਣ ਵਾਲਾ ਸੀ ਤੀਸਰਾ ਲਖਪ੍ਰੀਤ ਸਿੰਘ ਵਾਸੀ ਬਲਬੀਰ ਬਸਤੀ ਫਰੀਕੁਰ ਦਾ ਸੀ ਜਿਹੜਾ ਮਨਜੀਤ ਸਿੰਘ ਇਸ ਤੇ ਪਹਿਲਾਂ ਵੀ ਦੋ ਮੁਕਦਮੇ ਦਰਜ ਨੇ ਇੱਕ ਪਹਿਲਾਂ ਐਨਡੀ ਦਾ ਤੇ ਇੱਕ ਇਹ ਦੇ ਜ਼ਿਲ੍ਹੇ ਚ ਇਹ ਦੀ ਬੇਲ ਜੰਪ ਕਰਕੇ ਉਸ ਤੇ ਮੁਕਦਮਾ ਦਰਜ ਕੀਤਾ ਗਿਆ ਸੀ ਤੇ ਇਸ ਤੇ ਜਦੋਂ ਇਹਨਾਂ ਦੀ ਸਰਚ ਕੀਤੀ ਗਈ ਨੇ ਤਲਾਸ਼ੀ ਕੀਤੀ ਗਈ ਤਾਂ ਇਹਨਾਂ ਤੋਂ 280 ਗ੍ਰਾਮ ਜਿਹੜੀ ਹੈਰੋਨ ਬਰੰਬਤ ਕੀਤੀ ਗਈ ਤੇ 5100 ਰੁਪਏ ਦਾਗਮਣੀ ਜਿਹੜਾ ਇਹਨਾਂ ਨੇ ਉਸ ਕੋਈ ਟੈਂਪਲ ਨਾਲ ਜਿਹੜਾ ਇਹਨਾਂ ਨੇ ਉਹਦੇ ਵਿੱਚੋਂ ਜਿਹੜਾ ਹੈਰੋਨ ਨੂੰ ਸੇਲ ਕੀਤਾ ਸੀ ਉਹ ਇਹਨਾਂ ਤੋਂ ਬਰੰਬਤ ਕੀਤਾ ਗਿਆ ਤੇ ਦੋ ਕੰਪਿਊਟਰ ਕੰਡੇ ਜਿਸ ਤੋਂ ਇਹ ਸਮਾਨ ਜਿਹੜਾ ਅਗੇ ਸੇਲ ਕਰਦੇ ਇਹ ਵਿੱਚ ਕੇ ਤੇ ਚਾਰ ਮੋਬਾਈਲ ਤੇ ਇੱਕ ਪਿਸਤਲ ਜਿਹੜਾ ਬਤੀਬੋਰ ਦਾ ਵੀ ਤੇ ਪੰਜ ਰੌਂਡ ਰਿਕਵਰ ਕੀਤੇ ਗਏ ਨੇ ਇਹਨਾਂ ਤੋਂ ਤੇ ਜਿਹੜੀ 225 ਗ੍ਰਾਮ 280 ਗ੍ਰਾਮ ਜਿਹੜੇ ਹੈਰੋਮ ਇੱਕ ਮਰਚਰ ਕੁਆਂਟੀਟੀ ਦੇ ਤੇ ਜਿਹੜੇ ਸਾਡੇ ਇਹ ਜਿਹੜੇ ਫੜੇ ਗਏ ਨੇ ਜਿਹੜੇ ਮੇਨ ਜਿਹੜੇ ਤਿੰਨ ਕਿਊਬ ਜਿਹੜੇ ਫੜੇ ਗਏ ਨੇ ਇਹ ਸਾਡੇ ਜਿਹੜੇ ਮੇਨ ਏਰੀਆ ਦੇ ਵਿੱਚ ਸਪਲਾਈ ਕਰਨ ਵਾਲੇ ਸੀ ਤੇ ਅਸੀਂ ਹੁਣ ਇਹਨਾਂ ਦਾ ਅੱਜ ਮਾ ਜੋ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਪੇਸ਼ ਕਰਕੇ ਇਹਨਾਂ ਰਿਮਾਨ ਲਿਆ ਜਾਏ ਕਿ ਤਨੋਂ ਸਖਤੀ ਨਾਲ ਪੁੱਛ ਵਿਚ ਕਰਕੇ ਕੀਤੀ ਜਾਏ ਕਿ ਇਹ ਜਿਹੜੀ ਜਿਹੜੀ ਸਪਲਾਈ ਸੀ ਇਹਨਾਂ ਕੋਲ ਕਿੱਥੋਂ ਆਈ ਸੀ ਕਿਉਂਕਿ 280 ਗ੍ਰਾਮ ਜਿਹੜੇ ਹੈਰੋਮ ਕਮਰਸ਼ੀਅਲ ਦੇ ਵਿੱਚ ਆਉਂਦੀ ਹੈ ਵੱਡੀ ਰਿਕਵਰੀ ਹੈ ਤੇ ਤੇ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਵੀ ਅੱਗੇ ਜਿਹੜੇ ਸੇਲ ਕਰਨ ਦਾ ਇਹਨਾਂ ਦਾ ਕੀ ਤਰੀਕਾ ਸੀ ਤੇ ਅਗੋਂ ਕਿੱਥੋਂ ਕਿੱਥੋਂ ਉਹ ਲੈ ਕੇ ਆ ਰਹੇ ਸੀ ਤੇ ਸਾਡਾ ਇਹ ਕਨਵੈਸਟੀਗੇਸ਼ਨ ਅਪਾਰ ਰਹੇਗਾ ਅੱਜ ਅਸੀਂ ਇਹਨਾਂ ਨੂੰ ਫੋਰਟ ਦੇ ਵਿੱਚ ਪੇਸ਼ ਕਰਾਂਗੇ ਬੰਦੇ ਹੋਰ ਵੀ ਹੋ ਸਕਦੇ ਨਾਲ ਬਿਲਕੁਲ ਇਹ ਜਿਹੜਾ ਜਿਹੜਾ ਇਹ ਨੈਟਵਰਕ ਹੈ ਇਹਨਾਂ ਦੇ ਅੱਗੇ ਛੋਟਾ ਨੈਟਵਰਕ ਹੁੰਦਾ ਜਿੰਦੇ ਇਹ ਇਹਦੇ ਇਹਨਾਂ ਨੈਟਵਰਕ ਦੇ ਛੋਟੇ ਪੈਰਲਰ ਰੱਖੇ ਹੁੰਦੇ ਨੇ ਤੇ ਅਸੀਂ ਉਹ ਵੀ ਬ੍ਰੇਕ ਕਰਾਂਗੇ ਜਿਹੜੇ ਸਾਡੇ ਜੀ ਕਿਲੇ ਦੇ ਵਿੱਚ ਦੇ ਇਸ ਬੰਦੇ ਵਿੱਚ ਇਨਵੋਲਵ ਨੇ ਅਸੀਂ ਉਹਨਾਂ ਨੂੰ ਇਸੇ ਹੀ ਮਾਮਲੇ ਦੇ ਵਿੱਚ ਅੰਨਾਂ ਦੇ Yes,